ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ੍ਹ ਸਾਰਾ ਦਿਨ ਲੁਧਿਆਣੇ ਦਾ ਕਾਲੇ ਪਾਣੀ ਦਾ ਮੋਰਚਾ ਸੁਰਖੀਆਂ ਦੇ ਵਿੱਚ ਛਾਇਆ ਰਿਹਾ। ਬੁੱਢੇ ਨਾਲੇ ਦੇ ਪ੍ਰਦੂਸ਼ਣ ਨੂੰ ਰੋਕਣ ਲਈ ਨਾਲੇ ਦੇ ਉੱਪਰ ਬੰਨ੍ਹ ਮਾਰਨ ਦੀ ਯੋਜਨਾ ਸੀ ਤਾਂ ਕਿ ਪਾਣੀ ਸਤਲੁਜ ਵਿੱਚ ਜਾਣ ਤੋਂ ਰੋਕਿਆ ਜਾ ਸਕੇ। ਇਸ ਮੋਰਚੇ ਨੂੰ ਬੰਨ੍ਹ ਮਾਰਨ ਦੀ ਗੱਲ ਇਹ ਪਹਿਲੀ ਵਾਰ ਨਹੀਂ ਹੋਈ ਸੀ। ਇਸ ਤੋਂ ਪਹਿਲਾਂ ਵੀ 2 ਕੁ ਮਹੀਨੇ ਪਹਿਲਾਂ ਇਹੀ ਸਭ ਕੁਝ ਹੋਇਆ ਸੀ। ਉਦੋਂ ਵੀ ਬੰਨ੍ਹ ਮਾਰਨ ਦੀ ਕਾਲ ਦਿੱਤੀ ਗਈ ਸੀ। ਇਸੇ ਤਰੀਕੇ ਨਾਲ ਮੋਰਚਾ ਲੱਗਿਆ ਸੀ, ਲੋਕਾਂ ਦਾ ਇਕੱਠ ਹੋਇਆ ਸੀ। ਹਰਿਆਣਾ, ਰਾਜਸਥਾਨ ਤੋਂ ਵੀ ਲੋਕ ਚੱਲ ਕੇ ਲੁਧਿਆਣੇ ਪਹੁੰਚੇ ਸੀ, ਜਿਵੇਂ ਕਿ ਕੱਲ੍ਹ ਪਹੁੰਚੇ ਸੀ, ਇਸ ਵਾਰ ਵੀ ਪਹੁੰਚੇ ਸੀ। ਲੇਕਿਨ ਉਹ ਸਾਰਾ ਕੁਝ ਜੋ 2 ਮਹੀਨੇ ਪਹਿਲਾਂ ਹੋਇਆ, ਕੱਲ੍ਹ ਵੀ ਉਹੀ ਸਾਰਾ ਕੁਝ ਰਿਪੀਟ ਹੋਇਆ। ਮੋਰਚਾ ਵੀ ਉਵੇਂ ਹੀ ਲੱਗਿਆ, ਲੋਕ ਵੀ ਉਵੇਂ ਹੀ ਇਕੱਠੇ ਹੋਏ ਤੇ ਮੋਰਚੇ ਦਾ ਅੰਤ ਵੀ ਕੁਝ ਉਸੇ ਹੀ ਤਰੀਕੇ ਨਾਲ ਕਰ ਦਿੱਤਾ ਗਿਆ। ਸਰਕਾਰ ਨੇ ਸਾਰੀਆਂ ਮੰਗਾਂ ਮੰਨ ਲਈਆਂ ਨੇ। ਪਹਿਲਾਂ ਨੇਤਾ ਜਿਹੜੇ ਸੀ ਇਸ ਮੋਰਚੇ ਦੇ, ਉਹਨਾਂ ਨੂੰ ਫੜਿਆ ਗਿਆ, ਬਾਅਦ ਵਿੱਚ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਛੱਡ ਦਿੱਤੇ ਗਏ। ਮਾਮਲਾ ਕਿਸੇ ਅਗਲੀ ਤਰੀਕ ਤੇ ਚਲਿਆ ਗਿਆ, ਲੇਕਿਨ ਮੁੱਦਾ ਉੱਥੇ ਦਾ ਉੱਥੇ ਹੀ ਹੈ, ਜਿਵੇਂ ਕਿ ਕਈ ਦਸ਼ਕਾਂ ਤੋਂ ਚੱਲਿਆ ਆ ਰਿਹਾ ਹੈ। ਉਸ ਮੁੱਦੇ ਦਾ ਕੋਈ ਵੀ ਹੱਲ ਨਹੀਂ ਨਿਕਲਿਆ, ਜਿਵੇਂ ਕਿ ਪਿਛਲੇ 20 ਸਾਲਾਂ ਤੋਂ, 30 ਸਾਲਾਂ ਤੋਂ ਨਹੀਂ ਨਿਕਲਿਆ। ਬੁੱਢੇ ਨਾਲੇ ਦੇ ਵਿੱਚ ਪ੍ਰਦੂਸ਼ਣ, ਗੰਦਗੀ ਓਨੀ ਹੀ ਹੈ, ਉਵੇਂ ਹੀ ਫੈਲ ਰਹੀ ਹੈ ਜਿਵੇਂ ਕਿ ਪਹਿਲਾਂ ਫੈਲ ਰਹੀ ਸੀ। ਹੁਣ ਮਸਲਾ ਅਸਲ ਵਿੱਚ ਇਹ ਹੈ ਕਿ ਅਸੀਂ ਜਿਹੜੇ ਲੋਕ ਹਾਂ, ਉਹ ਪ੍ਰਦੂਸ਼ਣ ਨੂੰ ਕੋਈ ਗੰਭੀਰ ਮੁੱਦਾ ਹੀ ਨਹੀਂ ਮੰਨਦੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਗੁਰਬਾਣੀ ਦੀ ਤੁਕ ਨੂੰ ਹਰ ਸਿਆਸਤਦਾਨ, ਹਰ ਨੇਤਾ ਆਪਣੀ ਸਪੀਚ ਦੇ ਵਿੱਚ ਇੱਕ ਹਿੱਸਾ ਬਣਾ ਲੈਂਦਾ ਹੈ ਤੇ ਸਪੀਚ ਖਤਮ ਹੁੰਦਿਆਂ ਹੀ ਇਸ ਮੁੱਦੇ ਦੀ ਤਰ੍ਹਾਂ ਇਸ ਗੁਰਬਾਣੀ ਦੀ ਤੁਕ ਦੀ ਮਹੱਤਤਾ ਨੂੰ ਵੀ ਵਿਸਾਰ ਦਿੱਤਾ ਜਾਂਦਾ ਹੈ। ਜਿਵੇਂ ਕਿ ਪ੍ਰਦੂਸ਼ਣ ਦਾ ਮੁੱਦਾ ਵਿਸਾਰ ਦਿੱਤਾ ਜਾਂਦਾ ਹੈ, ਉਵੇਂ ਹੀ ਇਸ ਗੁਰਬਾਣੀ ਦੀ ਤੁਕ ਦੀ ਮਹੱਤਤਾ ਨੂੰ ਵੀ ਵਿਸਾਰ ਦਿੱਤਾ ਜਾਂਦਾ ਹੈ। ਇਹ ਸੱਚ ਹੈ ਕਿ ਅਸੀਂ ਹਵਾ, ਪਾਣੀ ਤੇ ਧਰਤੀ ਤਿੰਨਾਂ ਨੂੰ ਹੀ ਬਰਬਾਦ ਕਰ ਚੁੱਕੇ ਹਾਂ। ਮਨੁੱਖੀ ਲਾਲਚ ਨੇ, ਆਪਣੇ ਨੇੜੇ ਦੇ ਫਾਇਦੇ ਤੋਂ ਅੱਗੇ ਨਾ ਦੇਖ ਪਾਉਣ ਦੇ ਮਨੁੱਖੀ ਸੁਭਾਅ ਨੇ, ਇੱਕ ਦੂਜੇ ਦੇ ਉੱਪਰ ਉਂਗਲਾਂ ਚੱਕ ਕੇ ਅਸੀਂ ਉਹ ਅਤਿ ਜ਼ਰੂਰੀ ਮੁੱਦਾ, ਜਿਸ ਦਾ ਅਸਰ ਸਾਡੇ ਸਾਰਿਆਂ ਦੇ ਉੱਪਰ ਪੈ ਰਿਹਾ ਹੈ, ਉਸ ਨੂੰ ਅਣਗੌਲਿਆ ਕਰ ਦਿੱਤਾ ਹੈ, ਅੱਖੋਂ ਪਰੋਖੇ ਕਰ ਦਿੱਤਾ ਹੈ। ਸਿਰਫ ਸਿਆਸਤ ਦਾ ਇੱਕ ਮੋਹਰਾ ਬਣਾ ਦਿੱਤਾ ਹੈ। ਇੱਕ ਦੂਜੇ ਨੂੰ ਲਾਹਨਤਾਂ ਪਾਉਂਦੇ ਹਾਂ, ਇਲਜ਼ਾਮ ਤਰਾਸ਼ੀ ਕਰਦੇ ਹਾਂ, ਪਰ ਜ਼ਿੰਮੇਵਾਰੀ ਕਦੇ ਵੀ ਨਹੀਂ ਲੈਂਦੇ। ਇਹ ਸਾਡਾ ਸੁਭਾਅ ਬਣ ਗਿਆ ਹੈ ਜਾਂ ਇਹ ਕਹਿ ਲਓ ਇਹ ਸਾਡਾ ਮਨੁੱਖੀ ਸੁਭਾਅ ਹੈ। ਤਿੰਨਾਂ ਖੇਤਰਾਂ ਦੀ ਅਲੱਗ-ਅਲੱਗ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਪਵਨ ਦੀ, ਹਵਾ ਦੀ। ਹਵਾ ਦੇ ਪ੍ਰਦੂਸ਼ਣ ਨੂੰ ਤਾਂ ਅਸੀਂ ਮਜ਼ਾਕ ਵਿੱਚ ਹੀ ਉਡਾ ਦਿੱਤਾ ਹੈ। ਧੂੰਆਂ ਦਿੱਲੀ ਜਾਂਦਾ ਹੈ ਜਾਂ ਲਾਹੌਰ ਜਾਂਦਾ ਹੈ। ਪਰਾਲੀ ਨੂੰ ਸਾੜਨਾ ਸਾਡੀ ਮਜਬੂਰੀ ਹੈ, ਸ਼ੌਂਕ ਨਹੀਂ। ਇੰਡਸਟਰੀ ਦਾ ਪ੍ਰਦੂਸ਼ਣ ਪਰਾਲੀ ਦੇ ਪ੍ਰਦੂਸ਼ਣ ਨਾਲੋਂ ਕਿਤੇ ਵੱਧ ਹੈ। ਕਿਸਾਨ ਅੰਨਦਾਤਾ ਹੈ, ਇਸ ਲਈ ਕੋਈ ਕਸੂਰ ਨਹੀਂ ਕੱਢਿਆ ਜਾ ਸਕਦਾ ਕਿਸਾਨ ਦਾ। ਇਹਨਾਂ ਫੋਕੀਆਂ ਦਲੀਲਾਂ ਦੇ ਨਾਲ ਅਸੀਂ ਇਸ ਗੰਭੀਰ ਮੁੱਦੇ ਨੂੰ ਸਿਆਸੀ ਦੂਸ਼ਣਬਾਜ਼ੀ ਦਾ ਇੱਕ ਖੇਡ ਬਣਾ ਲਿਆ ਹੈ। ਬਿਲਕੁਲ ਪਰਾਲੀ ਸਾੜਨਾ ਪ੍ਰਦੂਸ਼ਣ ਦਾ ਇੱਕ ਬਹੁਤ ਵੱਡਾ ਹਿੱਸਾ ਹੈ, ਪ੍ਰਦੂਸ਼ਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ। ਇੰਡਸਟਰੀ ਵੀ ਬਹੁਤ ਵੱਡਾ ਹਿੱਸਾ ਹੈ, ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਜੇ ਕੋਈ ਇਸ ਗੱਲ ਦੇ ਵਿੱਚ ਯਕੀਨ ਨਹੀਂ ਰੱਖਦਾ ਤਾਂ ਲੁਧਿਆਣਾ ਤੇ ਮੰਡੀ ਗੋਬਿੰਦਗੜ੍ਹ ਦੀ ਹਵਾ ਜਾ ਕੇ ਦੇਖ ਲਵੇ, ਉਹ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਇੰਡਸਟਰੀ ਪ੍ਰਦੂਸ਼ਣ ਦਾ ਕਿੱਡਾ ਵੱਡਾ ਕਾਰਨ ਹੈ। ਹਰ ਇਨਸਾਨ ਜੋ ਕਿ ਵਾਹਨ ਚਲਾਉਂਦਾ ਹੈ, ਕਾਰਾਂ ਜੀਪਾਂ ਚਲਾ ਰਿਹਾ ਹੈ, ਉਹ ਵੀ ਕਸੂਰਵਾਰ ਹੈ। ਬੱਚਿਆਂ ਨੂੰ ਸਾਹ ਦੀ ਬਿਮਾਰੀ ਹੋ ਰਹੀ ਹੈ, ਸਿਹਤ ਵਿਗੜ ਰਹੀ ਹੈ ਤੇ ਹੱਲ ਅਸੀਂ ਕੀ ਲੱਭਿਆ ਹੈ? ਹੱਲ ਅਸੀਂ ਇਹ ਲੱਭਿਆ ਹੈ ਕਿ 100 ਰੁਪਏ ਖਰਚ ਕਰਕੇ pollution ਅੰਡਰ ਕੰਟਰੋਲ ਦਾ ਇੱਕ ਖੋਖੇ ਤੋਂ ਸਰਟੀਫਿਕੇਟ ਲੈ ਲੈਂਦੇ ਹਾਂ, ਬੜਾ ਆਸਾਨੀ ਨਾਲ ਮਿਲ ਜਾਂਦਾ ਹੈ। ਉਸ ਨੂੰ ਗੱਡੀ ਦੇ ਉੱਪਰ ਲਾ ਕੇ ਅਸੀਂ ਇਹ ਸਮਝਦੇ ਹਾਂ ਕਿ ਮੇਰੀ ਗੱਡੀ ਨੇ ਪ੍ਰਦੂਸ਼ਣ ਕਰਨਾ ਘੱਟ ਕਰ ਦਿੱਤਾ ਹੈ ਜਾਂ ਕਹਿ ਲਓ ਬੰਦ ਕਰ ਦਿੱਤਾ ਹੈ, ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਸੁਰਖਰੂ ਹੋ ਗਿਆ ਹਾਂ। ਲੇਕਿਨ ਕੀ ਵਾਕਿਆ ਹੀ ਪ੍ਰਦੂਸ਼ਣ ਰੁਕ ਜਾਂਦਾ ਹੈ ਇਹਦੇ ਨਾਲ? ਕਰੋਨਾ ਕਾਲ ਵਿੱਚ ਜਦੋਂ ਲੋਕਡਾਊਨ ਲੱਗਿਆ ਸੀ, ਉਸ ਟਾਈਮ ਸ਼ੁੱਧ ਹਵਾ ਕਿਵੇਂ ਦੀ ਹੁੰਦੀ ਹੈ, ਉਹ ਸਾਨੂੰ ਦੇਖਣ ਦਾ ਮੌਕਾ ਮਿਲਿਆ, ਸਾਨੂੰ ਉਹ ਫਰਕ ਮਹਿਸੂਸ ਕਰਨ ਦਾ ਮੌਕਾ ਮਿਲਿਆ ਕਿ ਅੰਨ੍ਹੇਵਾਹ ਜਦੋਂ ਕਾਰਾਂ ਗੱਡੀਆਂ ਦੌੜਦੀਆਂ ਨੇ ਤੇ ਜਦੋਂ ਸੜਕਾਂ ਖਾਲੀ ਹੁੰਦੀਆਂ ਨੇ, ਉਦੋਂ ਹਵਾ ਦੇ ਵਿੱਚ ਫਰਕ ਕੀ ਹੁੰਦਾ ਹੈ, ਪ੍ਰਦੂਸ਼ਣ ਦਾ ਹੋਣਾ ਜਾਂ ਨਾ ਹੋਣ ਦਾ ਫਰਕ ਕੀ ਹੁੰਦਾ ਹੈ, ਅਸੀਂ ਖੁਦ ਮਹਿਸੂਸ ਕੀਤਾ। ਜਲੰਧਰ ਤੋਂ ਹਿਮਾਲਿਆ ਦੇ ਪਹਾੜ ਸਿੱਧੇ ਦਿਖਾਈ ਦੇਣ ਲੱਗੇ, ਜਿਵੇਂ ਬਹੁਤ ਨੇੜੇ ਹੋਣ ਸਾਡੇ। ਇਸ ਤਰੀਕੇ ਦੇ ਦ੍ਰਿਸ਼ ਅਸੀਂ ਦੇਖੇ, ਅਖਬਾਰਾਂ ਦੇ ਵਿੱਚ ਫੋਟੋਆਂ ਵੀ ਛਪੀਆਂ, ਲੇਕਿਨ ਅਸੀਂ ਕੀ ਕੀਤਾ?
ਲਾਕਡਾਊਨ ਹਟਦੇ ਹੀ ਅਸੀਂ ਵਾਪਸ ਉਵੇਂ ਹੀ ਜ਼ਿੰਦਗੀ ਜਿਉਣ ਲੱਗ ਪਏ ਜਿਵੇਂ ਉਸ ਤੋਂ ਪਹਿਲਾਂ ਜਿਉ ਰਹੇ ਸੀ। ਨਾ ਅਸੀਂ ਕੁਝ ਸਿੱਖਿਆ, ਨਾ ਹੀ ਅਸੀਂ ਕੋਈ ਫਰਕ ਮਹਿਸੂਸ ਕੀਤਾ, ਨਾ ਹੀ ਅਸੀਂ ਕੁਦਰਤ ਦੇ ਉਹਨਾਂ ਨਜ਼ਾਰਿਆਂ ਨੂੰ ਸਮਝਿਆ ਜਾਂ ਉਹਨਾਂ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਕੀਤੀ। ਅਸੀਂ ਉਸੇ ਭੱਜ ਦੌੜ ਵਿੱਚ, ਉਸੇ ਦੌੜ ਵਿੱਚ, ਉਸੇ ਪੈਸੇ ਕਮਾਉਣ ਦੀ ਹੋੜ ਦੇ ਵਿੱਚ ਉਵੇਂ ਹੀ ਰੁੱਝ ਗਏ ਜਿਵੇਂ ਪਹਿਲਾਂ ਰੁੱਝੇ ਹੋਏ ਸੀ। ਅਸੀਂ ਉਸ ਬਿਮਾਰੀ ਤੋਂ, ਅਸੀਂ ਜ਼ਿੰਦਗੀ ਦੀ ਨਜ਼ਾਕਤ ਤੋਂ ਕੁਝ ਵੀ ਨਹੀਂ ਸਿੱਖਿਆ ਕਿ ਇੱਕ ਪਲ ਦੇ ਵਿੱਚ ਦੁਨੀਆ ਬਦਲ ਸਕਦੀ ਹੈ, ਜ਼ਿੰਦਗੀ ਬਦਲ ਸਕਦੀ ਹੈ, ਜਿਉਣ ਤੇ ਨਾ ਜਿਉਣ ਦਾ ਜਿਹੜਾ ਫਰਕ ਹੈ, ਅਸੀਂ ਉਸ ਤੋਂ ਵੀ ਕੁਝ ਨਹੀਂ ਸਿੱਖਿਆ। ਜਿਵੇਂ ਪਹਿਲਾਂ ਸੀ, ਬਹੁਤ ਜਲਦੀ ਇੱਕ ਝਟਕੇ ਦੇ ਵਿੱਚ ਹੀ ਅਸੀਂ ਵਾਪਸ ਉਸੇ ਹੀ ਆਪਣੀ ਦੌੜ ਦੇ ਵਿੱਚ ਦੁਬਾਰਾ ਸ਼ਾਮਿਲ ਹੋ ਗਏ। ਪਾਣੀ ਦੀ ਗੱਲ ਕਰਦੇ ਹਾਂ। ਜਿੰਨੀ ਪ੍ਰਦੂਸ਼ਿਤ ਸਾਡੀ ਹਵਾ ਹੈ, ਉਸ ਤੋਂ ਕਿਤੇ ਵੱਧ ਸਾਡਾ ਪਾਣੀ ਪ੍ਰਦੂਸ਼ਿਤ ਹੈ। ਕੱਲਾ ਬੁੱਢਾ ਨਾਲਾ ਹੀ ਨਹੀਂ, ਹਰ ਇੱਕ ਜਿਹੜਾ ਪਾਣੀ ਦਾ ਸਰੋਤ ਹੈ, ਉਸ ਦੇ ਵਿੱਚ ਬੇਰੋਕ ਟੋਕ ਗੰਦ ਮਿਲਾਇਆ ਜਾ ਰਿਹਾ ਹੈ। ਸੀਵਰੇਜ ਦਾ ਪਾਣੀ ਬਿਨਾਂ ਟਰੀਟ ਕੀਤੇ, ਫੈਕਟਰੀਆਂ ਦੀ ਜਿਹੜੀ ਰਹਿੰਦ ਖੂੰਹਦ ਹੈ, ਕੈਮੀਕਲ ਨੇ, ਜਾਂ ਤਾਂ ਉਹ ਦਰਿਆਵਾਂ ਦੇ ਵਿੱਚ ਛੱਡੇ ਜਾ ਰਹੇ ਨੇ ਜਾਂ ਉਹ ਬੋਰ ਕਰਕੇ ਧਰਤੀ ਦੇ ਵਿੱਚ ਸਿੱਟੇ ਜਾ ਰਹੇ ਨੇ। ਦਰਿਆਵਾਂ ਦਾ ਪਾਣੀ ਤਾਂ ਅਸੀਂ ਦੂਸ਼ਿਤ ਕਰ ਹੀ ਲਿਆ ਹੈ, ਨਾਲ ਨਾਲ ਅਸੀਂ ਧਰਤੀ ਹੇਠਲਾ ਪਾਣੀ ਹੈ, ਉਸ ਨੂੰ ਵੀ ਬਹੁਤ ਵੱਡੇ ਪੱਧਰ ਤੇ ਗੰਧਲਾ ਕਰ ਦਿੱਤਾ ਹੈ। ਜਿੰਨੇ ਕੈਮੀਕਲ ਧਰਤੀ ਹੇਠ ਪਾਣੀ ਵਿੱਚ ਮਿਲ ਗਏ ਹਨ, ਉਹ ਪਾਣੀ ਵੀ ਬਿਮਾਰੀਆਂ ਦਾ ਘਰ ਬਣ ਗਿਆ ਹੈ। ਸ਼ੁੱਧਤਾ ਅਤੇ ਸਿਹਤ ਦਾ ਦਮ ਭਰਨ ਵਾਲੇ ਪੰਜਾਬ ਵਿੱਚ ਸ਼ਾਇਦ ਹੀ ਕੋਈ ਇਹੋ ਜਿਹਾ ਘਰ ਹੋਵੇ ਜਿਸ ਦੇ ਵਿੱਚ ਵਾਟਰ ਫਿਲਟਰ ਨਾ ਲੱਗਿਆ ਹੋਵੇ, ਆਰਓ ਨਾ ਲੱਗੇ ਹੋਣ। ਸਾਰੇ ਦੇ ਸਾਰੇ ਘਰ ਪੰਜਾਬ ਵਿੱਚ ਜਿਹੜੇ ਨੇ ਪਾਣੀ ਟਰੀਟ ਕਰਕੇ, ਫਿਲਟਰ ਕਰਕੇ ਪੀ ਰਹੇ ਨੇ। ਇੱਥੋਂ ਤੱਕ ਕਿ ਪਿੰਡਾਂ ਦੇ ਵਿੱਚ ਵੀ ਵੱਡੇ ਵੱਡੇ ਆਰਓ ਟਰੀਟਮੈਂਟ ਪਲਾਂਟ ਲਗਾ ਦਿੱਤੇ ਗਏ ਨੇ ਤਾਂ ਕਿ ਫਿਲਟਰ ਕਰਕੇ ਪਾਣੀ ਪੀਣ ਵਾਸਤੇ ਵਰਤਿਆ ਜਾ ਸਕੇ। ਇੰਨਾ ਜ਼ਿਆਦਾ ਮਾੜਾ ਹਾਲ ਸਾਡੇ ਧਰਤੀ ਹੇਠਲੇ ਪਾਣੀ ਦਾ ਹੈ, ਸਾਡੇ ਪੀਣ ਵਾਲੇ ਪਾਣੀ ਦਾ ਹੈ। ਇਕੱਲੇ ਬੁੱਢੇ ਨਾਲੇ ਕਰਕੇ ਨਹੀਂ ਹੈ ਇਹ, ਸਾਡਾ ਹਰ ਰੋਜ਼ ਜਿਵੇਂ ਅਸੀਂ ਜੀਵਨ ਜਿਉ ਰਹੇ ਹਾਂ, ਜਿਵੇਂ ਅਸੀਂ ਅਣਗਹਿਲਿਆ ਕਰ ਰਹੇ ਹਾਂ ਇਸ ਗੰਭੀਰ ਮੁੱਦੇ ਨੂੰ, ਉਸ ਦਾ ਸਿੱਟਾ ਹੈ। ਧਰਤੀ ਦੀ ਗੱਲ ਕਰਦੇ, ਇਸ ਧਰਤੀ ਨੂੰ ਅਸੀਂ ਮਾਂ ਦਾ ਦਰਜਾ ਦਿੱਤਾ ਹੈ, ਪਰ ਵੱਧ ਤੋਂ ਵੱਧ ਝਾੜ ਲੈਣ ਦੇ ਲਾਲਚ ਨੇ ਸਾਨੂੰ ਅੰਨ੍ਹਾ ਕਰ ਦਿੱਤਾ ਹੈ। ਵੱਧ ਤੋਂ ਵੱਧ ਖਾਦਾਂ, ਸਪਰੇਆਂ, ਕੀਟਨਾਸ਼ਕਾਂ ਦੀ ਵਰਤੋਂ ਨੇ ਧਰਤੀ ਨੂੰ ਇੰਨਾ ਪ੍ਰਦੂਸ਼ਿਤ ਕਰ ਦਿੱਤਾ ਹੈ ਕਿ ਜਿਹੜਾ ਅੰਨ ਅਸੀਂ ਸਿਹਤਮੰਦ ਹੋਣ ਲਈ, ਸਿਹਤਯਾਬ ਹੋਣ ਲਈ ਖਾਂਦੇ ਹਾਂ, ਉਸੇ ਅੰਨ ਤੋਂ ਸਾਨੂੰ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਲੱਗ ਰਹੀਆਂ ਨੇ। ਸਾਨੂੰ ਉਹਨਾਂ ਦਾ ਸੰਤਾਪ ਭੋਗਣਾ ਪੈ ਰਿਹਾ ਹੈ। ਜੋ ਕਿਸਾਨੀ ਨੂੰ ਬਚਾਉਣ ਦੇ ਲਈ ਬਾਰਡਰ ਖੋਲ੍ਹਣ ਦੀ ਵਕਾਲਤ ਕਰਦੇ ਨੇ ਕਿ ਅਸੀਂ ਇਸ ਅੰਨ ਨੂੰ ਐਕਸਪੋਰਟ ਕਰਾਂਗੇ ਦੂਜੇ ਦੇਸ਼ਾਂ ਦੇ ਵਿੱਚ ਤੇ ਕਾਮਯਾਬ ਹੋਵਾਂਗੇ, ਤਰੱਕੀ ਹੋਊਗੀ ਸਾਡੀ। ਉਹ ਸ਼ਾਇਦ ਇਹ ਨਹੀਂ ਜਾਣਦੇ ਕਿ ਸਾਡੇ ਜਿਹੜੇ ਕਣਕ ਤੇ ਚੌਲ ਪੈਦਾ ਕੀਤੇ ਹੋਏ ਨੇ, ਉਹਨਾਂ ਨੂੰ ਕੋਈ ਵੀ ਦੇਸ਼ ਲੈਣ ਦੇ ਲਈ ਤਿਆਰ ਨਹੀਂ ਹੈ। ਕਈ ਦੇਸ਼ਾਂ ਨੇ ਟੈਸਟਿੰਗ ਤੋਂ ਬਾਅਦ ਸਾਡੇ ਸੈਂਪਲ ਜਿਹੜੇ ਨੇ ਉਹ ਫੇਲ ਕਰ ਦਿੱਤੇ ਗਏ ਨੇ। ਉੱਥੋਂ ਦੀ ਜਿਹੜੀ FDA ਹੈ, ਉਹਨਾਂ ਨੇ ਉਹਨਾਂ ਸੈਂਪਲਾਂ ਨੂੰ ਅਪਰੂਵ ਨਹੀਂ ਕੀਤਾ, ਕਿਉਂਕਿ ਉਹ ਸੈਂਪਲਾਂ ਦੇ ਵਿੱਚ, ਉਸ ਅੰਨ ਦੇ ਵਿੱਚ, ਉਹ ਕਣਕ ਤੇ ਚੌਲਾਂ ਦੇ ਵਿੱਚ ਕੀਟਨਾਸ਼ਕਾਂ ਦੀ ਮਾਤਰਾ ਜਿਹੜੀ ਸੀ ਉਹ ਲੋੜ ਤੋਂ ਕਿਤੇ ਜ਼ਿਆਦਾ ਸੀ। ਜੇ ਤੁਹਾਨੂੰ ਚੇਤੇ ਹੋਵੇ, ਪਿੱਛੇ ਜਿਹੇ ਸਿੰਗਾਪੁਰ ਜਾਂ ਹਾਂਗਕਾਂਗ ਵਰਗੇ ਦੇਸ਼ਾਂ ਦੇ ਵਿੱਚ ਵੀ ਸਾਡੇ ਮਸਾਲਿਆਂ ਦੇ ਉੱਪਰ ਵੀ ਇਸੇ ਤਰੀਕੇ ਨਾਲ ਬੈਨ ਲੱਗ ਗਿਆ ਸੀ, ਕਿਉਂਕਿ ਮਸਾਲਿਆਂ ਦੇ ਵਿੱਚ ਵੀ ਕੀਟਨਾਸ਼ਕਾਂ ਦੀ ਜਿਹੜੀ ਮਾਤਰਾ ਸੀ ਉਹ ਲੋੜ ਤੋਂ ਜਾਂ ਮਿੱਥੇ ਹੋਏ ਮਾਪਦੰਡਾਂ ਤੋਂ ਕਿਤੇ ਜ਼ਿਆਦਾ ਵੱਧ ਸੀ, ਇਸ ਕਰਕੇ ਉਹ ਰੱਦ ਕਰ ਦਿੱਤੇ ਗਏ ਸੀ। ਅਸੀਂ ਜਿਹੜੇ ਲੋਕ ਹਾਂ, ਅਸੀਂ ਹਰ ਚੀਜ਼ ਦੇ ਵਿੱਚ ਜਾਂ ਤਾਂ ਸਿਆਸਤ ਦੇਖਦੇ ਹਾਂ ਜਾਂ ਅਸੀਂ ਉਹਦੇ ਵਿੱਚ ਸਾਜ਼ਿਸ਼ ਦੇਖਦੇ ਹਾਂ। ਆਪਣੀ ਜ਼ਿੰਮੇਵਾਰੀ ਨਾ ਤਾਂ ਅਸੀਂ ਸਮਝਦੇ ਹਾਂ, ਨਾ ਤਾਂ ਅਸੀਂ ਨਿਭਾਉਂਦੇ ਹਾਂ। ਅਸੀਂ ਹੱਕਾਂ ਦੀ ਗੱਲ ਕਰਦੇ ਹਾਂ, ਸਾਡੇ ਹੱਕ ਖੋਹੇ ਜਾ ਰਹੇ ਨੇ। ਅਸੀਂ ਕਦੇ ਵੀ ਆਪਣੀ ਜ਼ਿੰਮੇਵਾਰੀ ਦੀ ਗੱਲ ਨਹੀਂ ਕਰਦੇ ਕਿ ਇਸ ਧਰਤੀ ਦੇ ਉੱਪਰ ਜੋ ਰਹਿਣ ਦੇ ਵਾਸਤੇ ਹਾਲਾਤ ਖਰਾਬ ਹੋਏ ਨੇ, ਉਹਦੇ ਲਈ ਅਸੀਂ ਖੁਦ ਵੀ ਜ਼ਿੰਮੇਵਾਰ ਹਾਂ, ਬਰਾਬਰ ਦੇ ਜ਼ਿੰਮੇਵਾਰ ਹਾਂ। ਇਸ ਜ਼ਿੰਮੇਵਾਰੀ ਨੂੰ ਲੈਣ ਲਈ ਅਸੀਂ ਕਦੇ ਵੀ ਤਿਆਰ ਨਹੀਂ ਹੁੰਦੇ, ਚਾਹੇ ਉਹ ਪਰਾਲੀ ਹੋਵੇ, ਚਾਹੇ ਉਹ ਲਗਾਤਾਰ ਵਾਧੂ ਪ੍ਰਦੂਸ਼ਣ ਕਰ ਰਹੇ ਵਾਹਨਾਂ ਦੀ ਵਰਤੋਂ ਹੋਵੇ। ਕੋਈ ਵੀ ਆਦਮੀ ਆਪਣਾ ਸਟੈਂਡ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ ਹੈ। ਬਹੁਤ ਸੌਖਾ ਤਰੀਕਾ ਹੈ ਉਂਗਲ ਕਿਸੇ ਹੋਰ ਵੱਲ ਚੱਕ ਦੇਣਾ ਕਿ ਜੀ ਉਹ ਵੀ ਪ੍ਰਦੂਸ਼ਣ ਕਰ ਰਿਹਾ ਹੈ, ਮੈਂ ਕਿਹੜਾ ਇਕੱਲਾ ਕਰ ਰਿਹਾ ਹਾਂ। ਇਹ ਪ੍ਰਦੂਸ਼ਣ ਇੰਡਸਟਰੀ ਕਰ ਰਹੀ ਹੈ, ਕਿਸਾਨ ਕਰ ਰਹੇ ਨੇ, ਆਮ ਲੋਕ ਕਰ ਰਹੇ ਨੇ, ਸਾਰੇ ਹੀ ਕਰ ਰਹੇ ਹਾਂ ਤੇ ਸਾਰੇ ਹੀ ਉਹਦੇ ਨਤੀਜੇ ਭੁਗਤ ਰਹੇ ਹਾਂ। ਇਹ ਨਹੀਂ ਹੁੰਦਾ ਕਿ ਸਾਹ ਜਦੋਂ ਲਵਾਂਗੇ ਤਾਂ ਹਵਾ ਕੋਈ ਪੁੱਛ ਕੇ ਸਾਨੂੰ ਸਾਡੇ ਫੇਫੜਿਆਂ ਦੇ ਵਿੱਚ ਜਾਊਗੀ ਕਿ ਤੁਸੀਂ ਕੌਣ ਹੋ। ਸਾਰੇ ਇਨਸਾਨਾਂ ਲਈ ਹਵਾ, ਪਾਣੀ, ਧਰਤੀ ਬਰਾਬਰ ਨੇ ਤੇ ਜੋ ਨੁਕਸਾਨ ਅਸੀਂ ਇਹਨਾਂ ਦਾ ਕਰ ਰਹੇ ਹਾਂ, ਵਾਪਸ ਓਨਾ ਨੁਕਸਾਨ ਸਾਨੂੰ ਬਰਾਬਰ ਹੀ ਝੱਲਣਾ ਪਵੇਗਾ। ਕੁਦਰਤ ਕਦੇ ਵੀ ਤੇਰ ਮੇਰ ਨਹੀਂ ਕਰਦੀ, ਉਹ ਕਦੇ ਵੀ ਜਾਤ ਪਾਤ ਧਰਮ ਦੇਖ ਕੇ ਵਿਤਕਰਾ ਨਹੀਂ ਕਰਦੀ। ਜਿੰਨਾ ਨੁਕਸਾਨ ਅਸੀਂ ਪਹੁੰਚਾਵਾਂਗੇ, ਓਨਾ ਜਾਂ ਉਸ ਤੋਂ ਵੱਧ ਨੁਕਸਾਨ ਸਾਨੂੰ ਵਾਪਸ ਝੱਲਣਾ ਪਏਗਾ। ਇਹ ਹਕੀਕਤ ਹੈ। ਹੁਣ ਕਈ ਚੈਨਲਾਂ ਵਾਲੇ, ਕਈ ਬੁੱਧੀਜੀਵੀ ਇਸ ਨੂੰ ਪੰਜਾਬ ਲੀਡਰਲੈਸ ਹੋ ਗਿਆ ਹੈ, ਇਸ ਤਰ੍ਹਾਂ ਦਾ ਇੱਕ ਰੁਖ ਦੇਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਧਰਨੇ ਲੱਗ ਰਹੇ ਨੇ ਲੇਕਿਨ ਕੋਈ ਲੀਡਰ ਅਗਵਾਈ ਨਹੀਂ ਕਰ ਰਿਹਾ। ਇਹ ਧਰਨਿਆਂ ਨਾਲ ਤੇ ਲੀਡਰਾਂ ਦੀ ਅਗਵਾਈ ਕਰਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਜਦੋਂ ਤੱਕ ਅਸੀਂ ਨਾਗਰਿਕ ਹੋਣ ਦਾ ਫਰਜ਼ ਨਹੀਂ ਨਿਭਾਵਾਂਗੇ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਸਕਦਾ। ਲੀਡਰਾਂ ਨੇ ਸਿਆਸਤ ਕਰਨੀ ਹੈ। ਜਿਹੜੇ ਪਾਰਟੀਆਂ ਐਸਟੈਬਲਿਸ਼ਡ ਨੇ, ਉਹ ਤਾਂ ਹਿੱਸਾ ਨਹੀਂ ਬਣ ਰਹੀਆਂ ਕਿਉਂਕਿ ਇਹ ਕੋਈ ਸਰਕਾਰ ਦੇ ਖਿਲਾਫ ਖੜਾ ਹੋਣ ਵਾਸਤੇ ਮੁੱਦਾ ਨਹੀਂ ਹੈ। ਸਾਰੀਆਂ ਸਰਕਾਰਾਂ ਨੇ ਹੀ ਇਸ ਨੂੰ ਅਣਗੌਲਿਆ ਕੀਤਾ ਹੈ, ਸਾਰੀਆਂ ਸਰਕਾਰਾਂ ਹੀ ਇਸ ਮੁੱਦੇ ਤੇ ਸਿਆਸਤ ਕਰਦੀਆਂ ਰਹੀਆਂ ਨੇ। ਕਿਹੜੇ ਮੂੰਹ ਨਾਲ ਆ ਕੇ ਉਹ ਹੁਣ ਕਿਸੇ ਵੀ ਪ੍ਰਦਰਸ਼ਨ ਦਾ ਹਿੱਸਾ ਬਣਨਗੇ? ਜਿਹੜੇ ਹੁਣ ਹਿੱਸਾ ਬਣ ਰਹੇ ਨੇ, ਚਾਹੇ ਉਹ ਲੱਖਾ ਸਿਧਾਣਾ ਹੋਣ, ਚਾਹੇ ਉਹ ਅਮਿਤੋਜ ਮਾਨ ਹੋਣ, ਉਹ ਵੀ ਆਪਣੇ ਆਪ ਨੂੰ ਸਿਆਸਤ ਦੇ ਵਿੱਚ ਐਸਟੈਬਲਿਸ਼ ਕਰਨ ਦੇ ਲਈ ਲੜਾਈ ਲੜ ਰਹੇ ਨੇ। ਉਹ ਕੋਈ ਲੋਕਾਂ ਦਾ ਮੁੱਦਾ ਸਮਝ ਕੇ ਇਸ ਦੇ ਉੱਪਰ ਗੰਭੀਰ ਨਹੀਂ ਹਨ। ਉਹ ਇਸ ਲਈ ਲੜਾਈ ਨਹੀਂ ਲੜ ਰਹੇ ਕਿਉਂਕਿ ਉਹਨਾਂ ਨੂੰ ਸਾਡੇ ਪਾਣੀ ਦਾ ਜਾਂ ਸਾਡੀ ਸਿਹਤ ਦਾ ਫਿਕਰ ਹੈ। ਉਹ ਹਰ ਉਸ ਧਰਨੇ ਦੇ ਵਿੱਚ ਸ਼ਾਮਿਲ ਹੁੰਦੇ ਨੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਥੋੜ੍ਹੀ ਜਿਹੀ ਭੀੜ ਇਕੱਠੀ ਹੋਊਗੀ ਤੇ ਸਾਨੂੰ ਸੋਸ਼ਲ ਮੀਡੀਆ ਦੇ ਵਿੱਚ ਛਾਉਣ ਦਾ ਮੌਕਾ ਮਿਲੇਗਾ। ਚਾਹੇ ਉਹ ਸੋਨੀਆ ਮਾਨ ਹੈ, ਚਾਹੇ ਅਮਿਤੋਜ ਮਾਨ ਹੈ, ਚਾਹੇ ਲੱਖਾ ਸਿਧਾਣਾ ਜਾਂ ਉਹਨਾਂ ਵਰਗੇ ਹੋਰ ਨੇ, ਚਾਹੇ ਉਹ ਕਦੇ ਪਰਮਿੰਦਰ ਝੋਟਾ ਹੁੰਦਾ ਸੀ ਜਾਂ ਕੋਈ ਵੀ ਹੋਰ ਸ਼ਖਸ ਹੁੰਦਾ ਸੀ, ਸਿਰਫ ਮੌਕੇ ਦੀਆਂ ਸੁਰਖੀਆਂ ਬਟੋਰਨ ਲਈ, ਆਪਣੇ ਆਪ ਨੂੰ ਸਿਆਸਤ ਦੇ ਵਿੱਚ ਚਮਕਾਉਣ ਦੇ ਲਈ ਇਹਨਾਂ ਪ੍ਰੋਟੈਸਟਾਂ ਦਾ, ਇਹਨਾਂ ਵਿਰੋਧ ਮਾਰਚਾਂ ਦਾ ਹਿੱਸਾ ਬਣਦੇ ਨੇ। ਜੇ ਤੁਸੀਂ ਕੱਲ੍ਹ ਲੱਖਾ ਸਿਧਾਣਾ ਦੀ ਉਹ 10-11 ਮਿੰਟ ਦੀ ਵੀਡੀਓ ਦੇਖੀ ਹੋਏਗੀ, ਜਦੋਂ ਪੁਲਿਸ ਉਹਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਖੁਦ ਲਾਈਵ ਹੋਇਆ ਸੀ, ਲੇਕਿਨ ਉਸ ਦੇ ਵਿੱਚ ਉਹ 10-15 ਮਿੰਟ ਦੇ ਵਿੱਚ ਸਿਰਫ ਤੇ ਸਿਰਫ ਉਹਨੇ ਲੋਕਾਂ ਨੂੰ ਲਾਹਨਤਾਂ ਪਾਈਆਂ, ਲੋਕਾਂ ਨੂੰ ਗਾਲਾਂ ਕੱਢੀਆਂ, ਆਪਸ 'ਚ ਇੱਕ ਦੂਜੇ ਨੂੰ ਗਾਲਾਂ ਕੱਢੀਆਂ। ਇਸ ਤੋਂ ਇਲਾਵਾ ਇਸ ਮੁੱਦੇ ਦੇ ਸੰਜੀਦਗੀ ਨਾਲ ਉਹ ਦੋ ਅੱਖਰ ਵੀ ਨਹੀਂ ਬੋਲ ਸਕਿਆ ਕਿ ਇਹਦਾ ਸਾਨੂੰ ਕੀ ਨੁਕਸਾਨ ਹੈ, ਕਿਵੇਂ ਰੋਕਥਾਮ ਕਰ ਸਕਦੇ ਹਾਂ। ਸਿਰਫ ਤੇ ਸਿਰਫ ਲਾਹਨਤਾਂ ਤੇ ਗਾਲਾਂ ਹੀ ਉਹਦੇ ਪੱਲੇ ਸੀ, ਉਹੀ ਉਹਨੇ ਉਹ 10-11 ਮਿੰਟ ਦੇ ਵਿੱਚ ਉਸ ਵੀਡੀਓ ਦੇ ਵਿੱਚ ਪੇਸ਼ ਕੀਤਾ। ਤੁਸੀਂ ਪਾਣੀ ਨਹੀਂ ਪੀਂਦੇ, ਪਾਣੀ ਇਕੱਲੇ ਅਸੀਂ ਪੀਂਦੇ ਹਾਂ, ਇਸ ਤਰ੍ਹਾਂ ਦੀਆਂ ਲਾਹਨਤਾਂ ਪਾਉਣ ਨਾਲ ਕੀ ਲੋਕ ਜੁੜ ਜਾਣਗੇ? ਪਾਣੀ ਅਸੀਂ ਸਾਰੇ ਪੀਂਦੇ ਹਾਂ, ਸਾਹ ਅਸੀਂ ਸਾਰੇ ਲੈਂਦੇ ਹਾਂ, ਰੋਟੀ ਅਸੀਂ ਸਾਰੇ ਖਾਂਦੇ ਹਾਂ। ਇਸੇ ਲਈ ਅਸੀਂ ਸਾਰੇ ਹੀ ਪ੍ਰਭਾਵਿਤ ਵੀ ਹੋ ਰਹੇ ਹਾਂ ਇਸ ਪ੍ਰਦੂਸ਼ਣ ਦੇ ਨਾਲ। ਜੇ ਅਸੀਂ ਇਸ ਦੇ ਪ੍ਰਕੋਪਾਂ ਤੋਂ ਬਚਣਾ ਹੈ ਤਾਂ ਸਾਨੂੰ ਇਸ ਮੁੱਦੇ ਨੂੰ ਸਮਝਣਾ ਪਏਗਾ ਤੇ ਅਸੀਂ ਸਾਰੇ ਹੀ ਜਿਹੜੇ ਯੋਗਦਾਨ ਪਾ ਰਹੇ ਹਾਂ ਇਸ ਪ੍ਰਦੂਸ਼ਣ ਦੇ ਵਿੱਚ, ਉਹ ਯੋਗਦਾਨ ਇਕੱਲੇ ਇਕੱਲੇ ਇਨਸਾਨ ਨੂੰ ਘਟਾਉਣਾ ਪਏਗਾ, ਉਹ ਜ਼ਿੰਮੇਵਾਰੀ ਇਕੱਲੇ ਇਕੱਲੇ ਇਨਸਾਨ ਨੂੰ ਲੈਣੀ ਪਏਗੀ, ਤਾਂ ਜਾ ਕੇ ਕਿਤੇ ਇਹ ਮੁੱਦਾ ਹੱਲ ਹੋ ਸਕਦਾ ਹੈ, ਇਸ ਮਸਲੇ ਦਾ ਕੋਈ ਸਥਾਈ ਹੱਲ ਨਿਕਲ ਸਕਦਾ ਹੈ। ਸਰਕਾਰ ਵਿਰੋਧੀ ਨਾਅਰੇ ਮਾਰ ਕੇ ਇਹਦਾ ਹੱਲ ਨਹੀਂ ਨਿਕਲਣਾ। ਸਿਆਸਤੀ ਰੋਟੀਆਂ ਸੇਕਣ ਨਾਲ ਇਸ ਮਸਲੇ ਦਾ ਹੱਲ ਨਹੀਂ ਨਿਕਲਣਾ। ਗਾਲਾਂ ਕੱਢ ਕੇ, ਲਾਹਨਤਾਂ ਪਾ ਕੇ ਇਸ ਮੁੱਦੇ ਦਾ ਹੱਲ ਨਹੀਂ ਨਿਕਲਣਾ। ਪ੍ਰਵਾਸੀ ਗੈਰ ਪ੍ਰਵਾਸੀ ਦਾ ਮੁੱਦਾ ਬਣਾ ਕੇ ਇਸ ਮਸਲੇ ਦਾ ਹੱਲ ਨਹੀਂ ਨਿਕਲਣਾ। ਇਹ ਸਭ ਕੁਝ ਹੋ ਰਿਹਾ ਹੈ, ਇਸੇ ਲਈ ਮੈਨੂੰ ਇਹ ਸਾਰਾ ਕੁਝ ਕਹਿਣ ਲਈ ਅੱਜ ਮੈਂ ਮਜਬੂਰ ਹੋਇਆ, ਤੁਹਾਡੇ ਸਾਹਮਣੇ ਆਇਆ। ਮੈਂ ਇਸ ਮੁੱਦੇ ਦੇ ਉੱਤੇ ਸਾਰੇ ਅੰਕੜੇ ਪੇਸ਼ ਕਰ ਸਕਦਾ ਸੀ। ਮੈਂ ਪਹਿਲਾਂ ਕਰ ਚੁੱਕਿਆ ਹਾਂ 1-1.5 ਮਹੀਨਾ ਪਹਿਲਾਂ ਇੱਕ ਵੀਡੀਓ ਦੇ ਵਿੱਚ, ਕਿਵੇਂ ਟਰੀਟਮੈਂਟ ਪਲਾਂਟ ਆਪਣਾ ਕੰਮ ਨਹੀਂ ਕਰ ਰਹੇ, ਉਹ ਵੀ ਜ਼ਾਹਿਰ ਕਰ ਚੁੱਕਿਆ ਹਾਂ। ਕਿਹੜੇ ਟਰੀਟਮੈਂਟ ਪਲਾਂਟ ਚੋਂ ਕਿੰਨਾ ਪਾਣੀ ਛੱਡਿਆ ਜਾ ਰਿਹਾ ਹੈ। ਪੰਜਾਬ pollution control board 2 crore 27 lakh ਦੇ ਫਾਈਨ ਲਗਾ ਕੇ, ਜੁਰਮਾਨੇ ਲਗਾ ਕੇ, ਆਪਣੀ ਜ਼ਿੰਮੇਵਾਰੀ ਨਿਭਾ ਕੇ ਹੱਥ ਖੜ੍ਹੇ ਕਰ ਚੁੱਕਿਆ ਕਿ ਅਸੀਂ ਤਾਂ ਜੀ ਫਾਈਨ ਲਗਾ ਚੁੱਕੇ ਹਾਂ। ਡਾਈਂਗ ਯੂਨਿਟ ਵਾਲੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚੋਂ ਕੇਸ ਦੀ ਅਪੀਲ ਪਾ ਚੁੱਕੇ ਨੇ, ਮਾਮਲਾ ਸਬ ਜੁਡਿਸ ਹੈ, ਇਸ ਕਰਕੇ ਉੱਥੇ ਹੀ ਰੁਕਿਆ ਹੋਇਆ ਹੈ। ਇਹ ਸਾਰੀਆਂ ਗੱਲਾਂ ਦੱਸ ਚੁੱਕੇ ਹਾਂ, ਦੁਬਾਰਾ ਵੀ ਦੱਸ ਦੇਵਾਂਗੇ, ਕੋਈ ਫਰਕ ਨਹੀਂ ਪਏਗਾ ਜਦੋਂ ਤੱਕ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਹਰ ਇਨਸਾਨ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਉਦੋਂ ਤੱਕ ਇਸ ਪ੍ਰਦੂਸ਼ਣ ਦੇ ਮਸਲੇ ਦਾ ਕੋਈ ਹੱਲ ਨਹੀਂ ਨਿਕਲ ਸਕਦਾ। ਪਵਨ, ਪਾਣੀ, ਧਰਤ, ਇਹ ਸਾਰਿਆਂ ਦੀ ਮਹੱਤਤਾ ਸਾਡੇ ਗੁਰੂ ਸਾਨੂੰ ਸਮਝਾ ਕੇ ਜਾ ਚੁੱਕੇ ਨੇ। ਜੇ ਅਸੀਂ ਉਹਨਾਂ ਤੋਂ ਨਹੀਂ ਸਮਝੇ ਤਾਂ ਮੇਰੇ ਜਿਹੇ ਨਿਮਾਣੇ ਮੂਰਖ ਇਨਸਾਨ ਤੋਂ ਤੁਸੀਂ ਕਿਵੇਂ ਸਮਝੋਗੇ, ਮੈਨੂੰ ਨਹੀਂ ਪਤਾ। ਲੇਕਿਨ ਮੇਰਾ ਫਰਜ਼ ਬਣਦਾ ਸੀ ਕਿ ਮੈਂ ਇਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਾਂ, ਇਸ ਉਮੀਦ ਵਿੱਚ ਕਿ ਸ਼ਾਇਦ ਕੁਝ ਲੋਕ ਹੀ ਇਸ ਨੂੰ ਸੁਣ ਕੇ ਆਪਣੀ ਜੀਵਨ ਸ਼ੈਲੀ ਦੇ ਵਿੱਚ ਕੁਝ ਸੁਧਾਰ ਲੈ ਕੇ ਆਉਣ ਦੀ ਕੋਸ਼ਿਸ਼ ਕਰਨ ਤੇ ਅਸੀਂ ਇਸ ਲੜਾਈ ਨੂੰ ਆਪਣੇ ਬੱਚਿਆਂ ਵਾਸਤੇ ਇਸ ਲੜਾਈ ਨੂੰ ਲੜਨ ਦੇ ਵਿੱਚ ਕਾਮਯਾਬ ਹੋ ਸਕੀਏ, ਉਹਨਾਂ ਦੇ ਭਵਿੱਖ ਵਾਸਤੇ ਅਸੀਂ ਕੁਝ ਕਰ ਸਕੀਏ। ਇਸੇ ਕਾਮਨਾ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।